ਤੇ ਕਹਿੰਦੇ ਵੀ ਇਹ ਮੈਂ ਕਿੱਥੋਂ ਦੱਸਾਂ, ਮੇਰੇ ਆਖੇ ਲੱਗਦੀ ਆ। ਮਨ ਚ ਸੋਚਿਆ ਵੀ ਤੁਸੀਂ ਕਿਹੜੇ ਘੱਟ ਜੇ, ਹੁਣ ਜੇ ਭਾਬੀ ਸਾਹਮਣੇ ਕ- ਲੜਨ, ਉਹ ਭਾਬੀ ਕਿਤੇ ਆਂਦੀ ਹੋਣੀ ਆ ਵੀ ਕੱਪੜੇ ਧੋ ਦੋ ਮੇਰੇ ਵੀ, ਤੇ ਮੰਮਾ- ਮੰਮੀ।
ਅੱਛਾ।
ਸੱਦਿਆ, ਮੈਂ ਕਿਹਾ ਲੈ ਫੜ ਆਲੂ ਤੇ ਪਿਆਜ਼ ਕੱਟ, ਪਹਿਲਾਂ ਤੈਨੂੰ ਮੈਂ ਨਮਕੀਨ ਚੌਲ ਬਣਾਉਣੇ ਸਿੱਖਦੀ ਸਿਖਾਉਂਦੀ ਆ ਸਿੱਖਦੀ ਮੇਰੇ ਭਲੇ ਵਾਸਤੇ ਹੀ ਕਹਿਣ ਡਈ ਆ, ਪਰ ਮੈਨੂੰ ਕੀ ਪਤਾ ਸੀ ਵੀ ਇਦਾਂ ਦੀ ਆ, ਕਿਤੇ ਗਾੜੀ ਜ਼ਬਾਨ ਚਲਾਉਂਦੀ ਆ। ਮਾਂ ਨੇ ਫਿਰ ਜੰਮ ਕੇ ਪੈਂਦ ਵਾਲ ਸੁੱਟ ਛੱਡ।
ਵਨ।
ਚੱਲ ਆ ਜਾ ਜੋਤ, ਝਾੜੂ ਵੀ ਦਿੰਨੀ ਆ ਤੇ ਚਾਹ ਦਾ ਵੀ ਕੱਪ ਪੀ ਮੈਂ ਬਣਾਉਂਦੀ ਆ।
ਉਹ ਮੈਂ ਤੇ ਆਈ ਹਾਂ, ਮੈਂ ਕਿਹਾ ਚੱਲ ਸਫਾਈ ਸਫੂਈ ਕਰ ਜਾਨੀ ਆ ਘਰ, ਤੇ ਝਾੜੂ ਵੇਖਿਆ ਵੀ ਹੈ ਨਹੀਂ, ਤੇ ਮੈਂ ਕਿਹਾ ਚੱਲ ਤਾਈ ਘਰੋਂ ਲੈ ਆਉਣੀ ਆ।
ਚੱਲ ਆ ਨੀ ਆ, ਏਦਾਂ ਰੋਟੀ ਖਾਧੀ ਜਾਂਦੀ ਆ?
ਕਰੋ ਲਿਆਉਣੀ ਹਾਂ।
ਖਾਦੀ ਤੇ ਨਹੀਂ ਜਾਂਦੀ ਤਾਈ ਜੀ, ਪਰ ਹੁਣ ਉਦੋਂ ਅਸੀਂ ਵੀ।
ਹੋ ਜਾਣਾ ਵਾ।
ਓਹੋ ਤਾਈ ਜੀ, ਜੇ ਘਰ 'ਚ ਨਿੱਕੀ ਮੋਟੀ ਗੱਲ ਹੋਵੇ ਨਾ, ਉਹਨੂੰ ਅੰਦਰ ਬੈਠ ਕੇ ਸੁਲਝਾ ਲਈਦਾ। ਰਿਸ਼ਤਾ ਤੇ ਇਹਨਾਂ ਨੇ ਵਧਾ ਚੜਾ ਕੇ ਕੀਤਾ ਵੀ ਜੋਤ ਕਿਉਂ ਚੰਗੇ ਘਰ ਚਲ ਗਈ ਆ, ਤੇ ਆਪਣੇ ਮੁੰਡੇ ਦਾ ਵਧੀਆ ਕਰ ਲਾਂਗੇ, ਤੇ ਹੋ- ਕੀ ਪਤਾ ਨਹੀਂ ਕਿ ਵੀ ਹਾਂ ਨਾ ਕਿਹਾ ਕਰੋ। ਪਿੰਡ ਵਾਲੇ ਸਮਝਾਉਂਦੇ ਆ ਤੇ ਠੀਕ ਆ। ਵੀਰ ਜੀ ਜਦੋਂ ਬਾਹਰ ਚਲ ਗਏ, ਕਿੰਨਾ ਕੁ ਫਿਰ ਉੱਥੇ ਕਿੰਨਾ ਕੁ ਰੋਟੀ ਪਾਣੀ ਦਾ ਜੀ ਵੀ ਬਾਹਰ ਚਲ ਜਾਂਦੇ ਆ। ਜੇ ਤੁਹਾਡੀ ਦੋਵਾਂ ਜਣੀਆਂ ਦੀ ਆਪਸ 'ਚ ਨਾ ਬਣੀ ਤੇ ਫਿਰ ਕਦੋਂ ਬਣਨੀ ਆ?
ਬਾਨੀ ਪੁੱਤ ਕਿੱਥੇ ਆ ਜੇ ਪੁੱਤ?
ਠੀਕ ਹੈ, ਹੈਲੋ।
ਹੈਲੋ। ਕੰਮ ਤੇ ਤੈਨੂੰ ਕਰਨਾ ਪੈਣਾ, ਕੰਨ ਖੋਲ ਕੇ ਮੇਰੀ ਗੱਲ ਸੁਣ ਲੈ, ਜਿਹੜੀ ਤੂੰ ਭੂਏ ਚੜੀ ਆ ਹਟਦੀ ਨੀ ਤੂੰ।
ਤੁਸੀਂ ਦਬਕੇ ਹੋਰਾਂ ਨੂੰ ਮਾਰ ਸਕਦੇ ਹੋ, ਮੈਨੂੰ ਨਹੀਂ ਮਾਰ ਸਕਦੇ, ਠੀਕ ਹੈ ਨਾ? ਮੈਂ ਨਹੀਂ ਡਰਦੀ ਤੁਹਾਡੇ ਤੋਂ।
ਨਾ ਕੀ ਗੱਲ, ਤੂੰ ਡੀਸੀ ਲੱਗੀ ਆ, ਤੈਨੂੰ ਦਬਕੇ ਨੂੰ ਮਾਰ ਸਕਦੀ?
ਸੱਸ ਨੇ ਆਪਣੇ ਰੰਗ ਪਹਿਲਾਂ ਹੀ ਵਿਖਾਤੇ, ਨਵੀਂ ਨਵੀਂ ਆਈ ਅਜੇ।
ਆ ਸੱਸ ਨੇ ਉਹ ਹਾਲਤ ਤੇ ਨੌ ਨੇ ਨਹੀਂ ਵਿਖਾਲੀ।
ਤੇ ਨੌ ਨੇ ਤੇ ਫਿਰ ਕਰਨਾ ਹੀ ਕਰਨਾ ਸੀ ਇਦਾਂ, ਜਦੋਂ ਤੁਸੀਂ ਪਹਿਲਾਂ ਹੀ।
ਕਿਤੇ ਅਕਲ ਹੀ ਹੈ ਨੀ ਵੀ ਇਹ ਐਡੀ ਮੀਟਰ ਲੰਮੀ ਜ਼ਬਾਨ ਵਾ ਕਿੱਦਾਂ,
ਵਨ।
ਕਿਤੇ ਮਾਸਾ ਅਕਲ ਨਹੀਂ ਹੈਗੀ, ਮੀਟਰ ਲੰਮੀ ਜ਼ਬਾਨ ਵਾ, ਕਿੱਦਾਂ ਗਾੜੀ ਪਟਰ ਪਟਰ ਕਰਦੀ, ਕਿਤੇ ਤੈਨੂੰ ਤਾਂ ਸੰਗ ਸ਼ਰਮ ਹੈ ਹੀ ਨਹੀਂ।
ਮੈਂ ਤਾਂ ਨਹੀਂ ਜਾਂਦੀ, ਮੈਂ ਵੀ ਸੋਚ ਸਮਝ ਕੇ ਜਾਊਂਗੀ।
ਕੋਈ ਥਾਂ ਨਹੀਂ। ਤੂੰ ਨਹੀਂ ਜਾਂਦੀ, ਤੈਨੂੰ ਮੈਂ ਕੱਢਣਾ ਮੈਂ, ਤੂੰ ਜਾਣਾ ਨਹੀਂਗਾ, ਤੈਨੂੰ ਧੱਕੇ ਦੇ ਕੇ ਕੱਢੂੰਗੀ।
ਇਹ ਤੇ ਹੁਣ ਸਮਾਂ ਹੀ ਦੱਸੂਗਾ, ਤੁਸੀਂ ਕਦੋਂ ਕਦੋਂ ਕਰ ਲੈਣਾ ਸੀ। ਹੁਣ ਤਾਂ ਨਹੀਂ ਮੈਂ ਕਰਦੀ, ਜੋ ਮਰਜ਼ੀ ਕਰ ਲਓ, ਲਾ ਲਓ ਜ਼ੋਰ ਤੇ ਵਜਾ ਲਓ ਢੋਲ। ਤੁਸੀਂ ਜਿਹੜੀਆਂ ਸਕੀਮਾਂ ਲਾਈਆਂ ਨਾ ਮੈਨੂੰ ਘਰੋਂ ਕੱਢਣ ਦੀਆਂ, ਇਹ ਤੁਹਾਨੂੰ ਕੱਢ ਕੇ ਵਿਖਾਉਂਗੀ ਘਰੋਂ। ਮੈਂ ਤਾਂ ਟੌਰ ਨਾਲ ਬਹਿ ਕੇ ਖਾਊਂਗੀ ਇੱਥੇ, ਕਰ ਲਓ ਜੋ ਮਰਜ਼ੀ।
ਉਹ ਮੈਨੂੰ ਤੇ ਆ ਕੇ ਇਹੋ ਦੱਸਿਆ ਬਸ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਹਿੰਦੇ ਮੈਂ ਸਿਖਾ ਦੂੰਗੀ ਦੋ ਕੁ ਮਹੀਨੇ ਤੱਕ ਉਹਨੂੰ, ਕੋਈ ਗੱਲ ਨਹੀਂ।
ਤੇ ਜੇ ਨਹੀਂ ਬਣਾਉਣੀ ਆਉਂਦੀ, ਇਹਦੇ ਵਿੱਚ ਕਿਹੜੀ ਕਿੰਨੀ ਕੁ ਆਖਰ ਆ ਗਈ ਆ? ਕਿਹੜੀ ਕਿੰਨੀ?
ਕਿਹੜੀ
ਜੇ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤਾਂ ਮੰਮੀ ਬਣਾਉਂਦੇ ਹੁੰਦੇ ਸੀ।
ਉਹ ਮੰਮੀ ਨੇ ਤਾਂ ਮੇਰਾ ਛੇਤੀ ਵਿਆਹ ਕੀਤਾ ਸੀ, ਚੱਲ ਵਿਆਹੁਟੀ
ਵਿਓ
ਸਾਡੇ ਰੱਬ।
ਬੋਲੋ।
ਤੂੰ
ਮੈਂ ਨਹੀਂ ਰਹਿਣਾ ਇੱਥੇ, ਸਿੱਖ ਆਉਂਗੀ ਮੈਂ ਉੱਥੇ।
ਉਹ ਸੰਦੀਪ, ਇਦਾਂ ਨਹੀਂ ਕਰੀਦਾ ਹੋਈਦਾ, ਨਿੱਕੀ ਨਿੱਕੀ ਗੱਲ ਤੋਂ ਨਾ ਰੁੱਸ ਕੇ ਬ- ਬਹਿ ਨਹੀਂ ਜਾਈਦਾ ਹੋਈਦਾ।
ਮੈਂ
ਸੰਦੀਪ, ਤੈਨੂੰ ਵੀ ਪਤਾ ਵਾ ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਖਰਚਾ ਪਤਾ ਕਿੰਨਾ ਹੋ ਜਾਂਦਾ ਵਾ।
ਮੈਂ ਗਿਆ ਨਾ ਚੇਤਾ ਭੁੱਲ ਗਿਆ।
ਬਾਹਰੋਂ ਮੰਗਾਵਾਂਗੇ, ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੀ ਚੰਗੀ ਹੁੰਦੀ ਹੈ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਚਲੋ ਜੀ।
ਲੋਕਾਂ ਖਾਂਦੇ ਹੀ ਆ।
ਤੇ ਕਹਿੰਦੇ ਵੀ ਇਹ ਮੈਂ ਕਿੱਥੋਂ ਦੱਸਾਂ, ਮੇਰੇ ਆਖੇ ਲੱਗਦੀ ਆ। ਮਨ 'ਚ ਸੋਚਿਆ ਵੀ ਤੁਸੀਂ ਕਿਹੜੇ ਘੱਟ ਜੇ, ਹੁਣ ਜੇ ਭਾਬੀ ਸਾਹਮਣੇ ਕ- ਲੜਨ, ਉਹ ਭਾਬੀ ਕਿਤੇ ਆਂਦੀ ਹੋਣੀ ਆ ਵੀ ਕੱਪੜੇ ਧੋ ਦੋ ਮੇਰੇ ਵੀ, ਤੇ ਮੰਮ- ਮੰਮੀ
ਸੱਦਿਆ, ਮੈਂ ਕਿਹਾ ਆਹ ਲੈ ਫੜ ਆਲੂ ਤੇ ਪਿਆਜ਼ ਕੱਟ, ਪਹਿਲਾਂ ਤੈਨੂੰ ਮੈਂ ਨਮਕੀਨ ਚੌਲ ਬਣਾਉਣੇ ਸਿੱਖਦੀ ਸਿਖਾਉਂਦੀ ਆ ਸਿੱਖਦੀ ਮੇਰੇ ਭਲੇ ਵਾਸਤੇ ਹੀ ਕਹਿਣ ਡਈ ਆ, ਪਰ ਮੈਨੂੰ ਕੀ ਪਤਾ ਸੀ ਵੀ ਇਦਾਂ ਦੀ ਆ, ਕਿਤੇ ਗਾੜੀ ਜ਼ਬਾਨ ਚਲਾਉਂਦੀ ਆ। ਮਾਂ ਨੇ ਫਿਰ ਜੰਮ ਕੇ ਪੈਂਦ ਵਾਲ ਸੁੱਟ ਛੱਡ। ਚੱਲ ਆ ਜਾ ਜੋਤ, ਝਾੜੂ ਵੀ ਦਿੰਨੀ ਆ ਤੇ ਚਾਹ ਦਾ ਵੀ ਕੱਪ ਵੀ ਮੈਂ ਬਣਾਉਂਦੀ ਆ।
ਉਹ ਮੈਂ ਤੇ ਆਈ ਹਾਂ, ਮੈਂ ਕਿਹਾ ਚੱਲ ਸਫਾਈ ਸਫੂਈ ਕਰ ਜਾਨੀ ਆ ਘਰ, ਤੇ ਝਾੜੂ ਵੇਖਿਆ ਵੀ ਹੈ ਨਹੀਂ, ਤੇ ਮੈਂ ਕਿਹਾ ਚੱਲ ਤਾਈ ਘਰੋਂ ਲੈ ਆਉਣੀ ਆ।
ਚੱਲ ਆ ਣੀ ਆ, ਏਦਾਂ ਰੋਟੀ ਖਾਧੀ ਜਾਂਦੀ ਆ?
ਖਾਦੀ ਤੇ ਨਹੀਂ ਜਾਂਦੀ ਤਾਈ ਜੀ, ਪਰ ਹੁਣ ਉਦੋਂ ਅਸੀਂ ਵੀ ਓਹੋ ਤਾਈ ਜੀ, ਜੇ ਘਰ 'ਚ ਨਿੱਕੀ ਮੋਟੀ ਗੱਲ ਹੋਵੇ ਨਾ, ਉਹਨੂੰ ਅੰਦਰ ਬੈਠ ਕੇ ਸੁਲਝਾ ਲਈਦਾ।
ਹੋ ਜਾਣਾ ਵਾ।
ਰਿਸ਼ਤਾ ਤੇ ਇਹਨਾਂ ਨੇ ਵਧਾ ਚੜਾ ਕੇ ਕੀਤਾ ਵੀ ਜੋਤ ਕਿਉਂ ਚੰਗੇ ਘਰ ਚਲ ਗਈ ਆ, ਤੇ ਆਪਣੇ ਮੁੰਡੇ ਦਾ ਵਧੀਆ ਕਰ ਲਾਂਗੇ, ਤੇ ਹੋ- ਕੀ ਪਤਾ ਨਹੀਂ ਕਿ ਵੀ ਹਾਂ ਨਾ ਕਿਹਾ ਕਰੋ। ਪਿੰਡ ਵਾਲੇ ਸਮਝਾਉਂਦੇ ਆ ਤੇ ਠੀਕ ਆ। ਵੀਰ ਜੀ ਜਦੋਂ ਬਾਹਰ ਚਲ ਗਏ, ਕਿੰਨਾ ਕੁ ਫਿਰ ਉੱਥੇ ਕਿੰਨਾ ਕੁ ਰੋਟੀ ਪਾਣੀ ਦਾ ਜੀ ਵੀ ਬਾਹਰ ਚਲ ਜਾਂਦੇ ਆ। ਜੇ ਤੁਹਾਡੀ ਦੋਵਾਂ ਜਣੀਆਂ ਦੀ ਆਪਸ 'ਚ ਨਾ ਬਣੀ ਤੇ ਫਿਰ ਕਦੋਂ ਬਣਨੀ ਆ?
ਬਾਨੀ ਪੁੱਤ ਕਿੱਥੇ ਆ ਜੇ ਪੁੱਤ?
ਠੀਕ ਹੈ, ਹੈਲੋ।
ਹੈਲੋ। ਕੰਮ ਤੇ ਤੈਨੂੰ ਕਰਨਾ ਪੈਣਾ, ਕੰਨ ਖੋਲ ਕੇ ਮੇਰੀ ਗੱਲ ਸੁਣ ਲੈ, ਜਿਹੜੀ ਤੂੰ ਭੂਏ ਚੜੀ ਆ ਹਟਦੀ ਨੀ ਤੂੰ।
ਤੁਸੀਂ ਦਬਕੇ ਹੋਰਾਂ ਨੂੰ ਮਾਰ ਸਕਦੇ ਹੋ, ਮੈਨੂੰ ਨਹੀਂ ਮਾਰ ਸਕਦੇ, ਠੀਕ ਹੈ ਨਾ? ਮੈਂ ਨਹੀਂ ਡਰਦੀ ਤੁਹਾਡੇ ਤੋਂ।
ਨਾ ਕੀ ਗੱਲ, ਤੂੰ ਡੀਸੀ ਲੱਗੀ ਆ, ਤੈਨੂੰ ਦਬਕੇ ਨੂੰ ਮਾਰ ਸਕਦੀ?
ਸੱਸ ਨੇ ਆਪਣੇ ਰੰਗ ਪਹਿਲਾਂ ਹੀ ਵਿਖਾਤੇ, ਨਵੀਂ ਨਵੀਂ ਆਈ ਅਜੇ।
ਸੱਸ ਨੇ ਵਿਖਾ ਤੇ ਨੌ ਨੇ ਨਹੀਂ ਵਿਖਾਲੀ।
ਤੇ ਨੌ ਨੇ ਤੇ ਫਿਰ ਕਰਨਾ ਹੀ ਕਰਨਾ ਸੀ ਇਦਾਂ, ਜੇ ਤੁਸੀਂ ਪਹਿਲਾਂ ਹੀ।
ਕਿਤੇ ਅਕਲ ਹੀ ਹੈ ਨੀ ਵੀ ਇਹ ਐਡੀ ਮੀਟਰ ਲੰਮੀ ਜ਼ਬਾਨ ਵਾ, ਕਿੱਦਾਂ ਕਿਤੇ ਮਾਸਾ ਅਕਲ ਨਹੀਂ ਹੈਗੀ, ਮੀਟਰ ਲੰਮੀ ਜ਼ਬਾਨ ਵਾ, ਕਿੱਦਾਂ ਗਾੜੀ ਪਟਰ ਪਟਰ ਕਰਦੀ, ਕਿਤੇ ਤੈਨੂੰ ਤਾਂ ਸੰਗ ਸ਼ਰਮ ਹੈ ਹੀ ਨਹੀਂ।
ਮੈਂ ਤਾਂ ਨਹੀਂ ਜਾਂਦੀ, ਮੈਂ ਵੀ ਸੋਚ ਸਮਝ ਕੇ ਜਾਊਂਗੀ।
ਕੋਈ ਥਾਂ ਨਹੀਂ। ਤੂੰ ਨਹੀਂ ਜਾਂਦੀ, ਤੈਨੂੰ ਮੈਂ ਕੱਢਣਾ, ਮੈਂ ਤੂੰ ਜਾਣਾ ਨਹੀਂਗਾ, ਤੈਨੂੰ ਧੱਕੇ ਦੇ ਕੇ ਕੱਢੂੰਗੀ।
ਇਹ ਤੇ ਹੁਣ ਸਮਾਂ ਹੀ ਦੱਸੂਗਾ। ਤੁਸੀਂ ਕਢੋਂ ਕਢੋਂ ਲੈਣਾ ਸੀ, ਹੁਣ ਤਾਂ ਨਹੀਂ ਮੈਂ ਕਰਦੀ, ਜੋ ਮਰਜ਼ੀ ਕਰ ਲਓ, ਲਾ ਲਓ ਜ਼ੋਰ ਤੇ ਵਜਾ ਲਓ ਢੋਲ। ਤੁਸੀਂ ਜਿਹੜੀਆਂ ਸਕੀਮਾਂ ਲਾਈਆਂ ਨਾ ਮੈਨੂੰ ਘਰੋਂ ਕੱਢਣ ਦੀਆਂ, ਇਹ ਤੁਹਾਨੂੰ ਕੱਢ ਕੇ ਵਿਖਾਉਂਗੀ ਘਰੋਂ। ਮੈਂ ਤਾਂ ਟੌਰ ਨਾਲ ਬਹਿ ਕੇ ਖਾਊਂਗੀ ਇੱਥੇ, ਕਰ ਲਓ ਜੋ ਮਰਜ਼ੀ।
ਉਹ ਮੈਨੂੰ ਤੇ ਆ ਕੇ ਇਹੋ ਦੱਸਿਆ ਬਸ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਹਿੰਦੇ ਮੈਂ ਸਿਖਾ ਦੂੰਗੀ ਦੋ ਕੁ ਮਹੀਨੇ ਤੱਕ ਉਹਨੂੰ, ਕੋਈ ਗੱਲ ਨਹੀਂ।
ਤੇ ਜੇ ਨਹੀਂ ਬਣਾਉਣੀ ਆਉਂਦੀ, ਇਹਦੇ ਵਿੱਚ ਕਿਹੜੀ ਕਿੰਨੀ ਕੁ ਆਖਰ ਆ ਗਈ ਆ? ਕਿਹੜੀ ਕਿੰਨੀ?
ਕਿਹੜੀ
ਜੇ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤਾਂ ਮੰਮੀ ਬਣਾਉਂਦੇ ਹੁੰਦੇ ਸੀ।
ਉਹ ਮੰਮੀ ਨੇ ਤਾਂ ਮੇਰਾ ਛੇਤੀ ਵਿਆਹ ਕੀਤਾ ਸੀ ਚੱਲ ਵਿਆਹੁਟੀ।
ਵਿਓ
ਥੱਲੇ ਰੱਖ ਲੈ।
ਬੋਲੋ।
ਤੂੰ
ਮੈਂ ਨਹੀਂ ਰਹਿਣਾ ਇੱਥੇ, ਸਿੱਖ ਆਉਂਗੀ ਮੈਂ ਉੱਥੇ।
ਉਹ ਸੰਦੀਪ, ਇਦਾਂ ਨਹੀਂ ਕਰੀਦਾ ਹੋਈਦਾ, ਨਿੱਕੀ ਨਿੱਕੀ ਗੱਲ ਤੋਂ ਨਾ ਰੁੱਸ ਕੇ ਬ- ਬਹਿ ਨਹੀਂ ਜਾਈਦਾ ਹੋਈਦਾ। ਬ- ਬ- Sandeep, ਤੈਨੂੰ ਵੀ ਪਤਾ ਵਾ ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਖਰਚਾ ਪਤਾ ਕਿੰਨਾ ਹੋ ਜਾਂਦਾ ਵਾ।
Two one.
ਮੈਂ ਗਿਆ ਨਾ ਚੇਤਾ ਭੁੱਲ ਗਿਆ।
ਬਾਹਰੋਂ ਮੰਗਾਵਾਂਗੇ, ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੁ ਚੰਗੀ ਹੁੰਦੀ ਹੈ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਚਲੋ ਜੀ।
ਲੋਕਾਂ ਖਾਂਦੇ ਹੀ ਆ।
ਤੇ ਕਹਿੰਦੇ ਵੀ ਇਹ ਮੈਂ ਕਿੱਥੋਂ ਦੱਸਾਂ, ਮੇਰੇ ਆਖੇ ਲੱਗਦੀ ਆ। ਮਨ 'ਚ ਸੋਚਿਆ ਵੀ ਤੁਸੀਂ ਕਿਹੜੇ ਘੱਟ ਜੇ, ਹੁਣ ਜੇ ਭਾਬੀ ਸਾਹਮਣੇ ਕ- ਲੜਨ, ਉਹ ਭਾਬੀ ਕਿਤੇ ਆਂਦੀ ਹੋਣੀ ਆ ਵੀ ਕੱਪੜੇ ਧੋ ਦੋ ਮੇਰੇ ਵੀ, ਤੇ ਮੰਮ- ਮੰਮੀ
ਅੱਛਾ।
ਸੱਦਿਆ, ਮੈਂ ਕਿਹਾ ਆਹ ਲੈ ਫੜ ਆਲੂ ਤੇ ਪਿਆਜ਼ ਕੱਟ, ਪਹਿਲਾਂ ਤੈਨੂੰ ਮੈਂ ਨਮਕੀਨ ਚੌਲ ਬਣਾਉਣੇ ਸਿੱਖਦੀ ਸਿਖਾਉਂਦੀ ਆ ਸਿੱਖਦੀ ਮੇਰੇ ਭਲੇ ਵਾਸਤੇ ਹੀ ਕਹਿਣ ਡਈ ਆ, ਪਰ ਮੈਨੂੰ ਕੀ ਪਤਾ ਸੀ ਵੀ ਇਦਾਂ ਦੀ ਆ, ਕਿਤੇ ਗਾੜੀ ਜ਼ਬਾਨ ਚਲਾਉਂਦੀ ਆ। ਮਾਂ ਨੇ ਫਿਰ ਜੰਮ ਕੇ ਪੈਂਦ ਵਾਲ ਸੁੱਟ ਛੱਡ।
ਵਨ।
ਚੱਲ ਆ ਜਾ ਜੋਤ, ਝਾੜੂ ਵੀ ਦਿੰਨੀ ਆ ਤੇ ਚਾਹ ਦਾ ਵੀ ਕੱਪ ਵੀ ਮੈਂ ਬਣਾਉਂਦੀ ਆ।
ਉਹ ਮੈਂ ਤੇ ਆਈ ਹਾਂ, ਮੈਂ ਕਿਹਾ ਚੱਲ ਸਫਾਈ ਸਫੂਈ ਕਰ ਜਾਨੀ ਆ ਘਰ, ਤੇ ਝਾੜੂ ਵੇਖਿਆ ਵੀ ਹੈ ਨਹੀਂ, ਤੇ ਮੈਂ ਕਿਹਾ ਚੱਲ ਤਾਈ ਘਰੋਂ ਲੈ ਆਉਣੀ ਆ।
ਚੱਲ ਆ ਨੀ ਆ, ਏਦਾਂ ਰੋਟੀ ਖਾਧੀ ਜਾਂਦੀ ਆ?
ਖਾਦੀ ਤੇ ਨਹੀਂ ਜਾਂਦੀ ਤਾਈ ਜੀ, ਪਰ ਹੁਣ ਉਦੋਂ ਅਸੀਂ ਵੀ।
ਹੋ ਜਾਣਾ ਵਾ।
ਓਹੋ ਤਾਈ ਜੀ, ਜੇ ਘਰ 'ਚ ਨਿੱਕੀ ਮੋਟੀ ਗੱਲ ਹੋਵੇ ਨਾ, ਉਹਨੂੰ ਅੰਦਰ ਬੈਠ ਕੇ ਸੁਲਝਾ ਲਈਦਾ। ਰਿਸ਼ਤਾ ਤੇ ਇਹਨਾਂ ਨੇ ਵਧਾ ਚੜਾ ਕੇ ਕੀਤਾ ਵੀ ਜੋਤ ਕਿਉਂ ਚੰਗੇ ਘਰ ਚਲ ਗਈ ਆ, ਤੇ ਆਪਣੇ ਮੁੰਡੇ ਦਾ ਵਧੀਆ ਕਰ ਲਾਂਗੇ, ਤੇ ਹੋ- ਕੀ ਪਤਾ ਨਹੀਂ ਕਿ ਵੀ ਹਾਂ ਨਾ ਕਿਹਾ ਕਰੋ, ਪਿੰਡ ਵਾਲੇ ਸਮਝਾਉਂਦੇ ਆ ਤੇ ਠੀਕ ਆ। ਵੀਰ ਜੀ ਜਦੋਂ ਬਾਹਰ ਚਲ ਗਏ ਕਿੰਨਾ ਕੁ ਫਿਰ ਉੱਥੇ ਕਿੰਨਾ ਕੁ ਰੋਟੀ ਪਾਣੀ ਦਾ ਜੀ ਵੀ ਬਾਹਰ ਚਲ ਜਾਂਦੇ ਆ। ਜੇ ਤੁਹਾਡੀ ਦੋਵਾਂ ਜਣੀਆਂ ਦੀ ਆਪਸ 'ਚ ਨਾ ਬਣੀ ਤੇ ਫਿਰ ਕਦੋਂ ਬਣਨੀ ਆ?
ਬਾਨੀ ਪੁੱਤ ਕਿੱਥੇ ਆ ਜੇ ਪੁੱਤ?
ਠੀਕ ਆ। ਹੈਲੋ।
ਹੈਲੋ। ਕੰਮ ਤੇ ਤੈਨੂੰ ਕਰਨਾ ਪੈਣਾ, ਕੰਨ ਖੋਲ ਕੇ ਮੇਰੀ ਗੱਲ ਸੁਣ ਲੈ, ਜਿਹੜੀ ਤੂੰ ਭੂਏ ਚੜੀ ਆ ਹਟਦੀ ਨੀ ਤੂੰ।
ਤੁਸੀਂ ਦਬਕੇ ਹੋਰਾਂ ਨੂੰ ਮਾਰ ਸਕਦੇ ਹੋ, ਮੈਨੂੰ ਨਹੀਂ ਮਾਰ ਸਕਦੇ, ਠੀਕ ਹੈ ਨਾ? ਮੈਂ ਨਹੀਂ ਡਰਦੀ ਤੁਹਾਡੇ ਤੋਂ।
ਨਾ ਕੀ ਗੱਲ, ਤੂੰ ਡੀਸੀ ਲੱਗੀ ਆ, ਤੈਨੂੰ ਦਬਕੇ ਨੂੰ ਮਾਰ ਸਕਦੀ?
ਸੱਸ ਨੇ ਆਪਣੇ ਰੰਗ ਪਹਿਲਾਂ ਹੀ ਵਿਖਾਤੇ, ਨਵੀਂ ਨਵੀਂ ਆਈ ਅਜੇ।
ਆ ਸੱਸ ਨੇ ਉਹ ਹਾਲਤ ਤੇ ਨੌ ਨੇ ਨਹੀਂ ਵਿਖਾਲੀ।
ਤੇ ਨੌ ਨੇ ਤੇ ਫਿਰ ਕਰਨਾ ਹੀ ਕਰਨਾ ਸੀ ਇਦਾਂ, ਜੇ ਤੁਸੀਂ ਪਹਿਲਾਂ ਹੀ।
ਕਿਤੇ ਅਕਲ ਹੀ ਹੈ ਨੀ ਵੀ ਇਹ ਐਡੀ ਮੀਟਰ ਲੰਮੀ ਜ਼ਬਾਨ ਵਾ, ਕਿੱਦਾਂ
ਵਨ।
ਕਿਤੇ ਮਾਸਾ ਅਕਲ ਨਹੀਂ ਹੈਗੀ, ਮੀਟਰ ਲੰਮੀ ਜ਼ਬਾਨ ਵਾ, ਕਿੱਦਾਂ ਗਾੜੀ ਪਟਰ ਪਟਰ ਕਰਦੀ, ਕਿਤੇ ਤੈਨੂੰ ਤਾਂ ਸੰਗ ਸ਼ਰਮ ਹੈ ਹੀ ਨਹੀਂ।
ਮੈਂ ਤਾਂ ਨਹੀਂ ਜਾਂਦੀ, ਮੈਂ ਵੀ ਸੋਚ ਸਮਝ ਕੇ ਜਾਊਂਗੀ।
ਕੋਈ ਥਾਂ ਨਹੀਂ। ਤੂੰ ਨਹੀਂ ਜਾਂਦੀ, ਤੈਨੂੰ ਮੈਂ ਕੱਢਣਾ, ਮੈਂ ਤੂੰ ਜਾਣਾ ਨਹੀਂਗਾ, ਤੈਨੂੰ ਧੱਕੇ ਦੇ ਕੇ ਕੱਢੂੰਗੀ।
ਇਹ ਤੇ ਹੁਣ ਸਮਾਂ ਹੀ ਦੱਸੂਗਾ। ਤੁਸੀਂ ਕਢੋਂ ਕਢੋਂ ਲੈਣਾ ਸੀ, ਹੁਣ ਤਾਂ ਨਹੀਂ ਮੈਂ ਕਰਦੀ, ਜੋ ਮਰਜ਼ੀ ਕਰ ਲਓ, ਲਾ ਲਓ ਜ਼ੋਰ ਤੇ ਵਜਾ ਲਓ ਢੋਲ। ਤੁਸੀਂ ਜਿਹੜੀਆਂ ਸਕੀਮਾਂ ਲਾਈਆਂ ਨਾ ਮੈਨੂੰ ਘਰੋਂ ਕੱਢਣ ਦੀਆਂ, ਇਹ ਤੁਹਾਨੂੰ ਕੱਢ ਕੇ ਵਿਖਾਉਂਗੀ ਘਰੋਂ। ਮੈਂ ਤਾਂ ਟੌਰ ਨਾਲ ਬਹਿ ਕੇ ਖਾਊਂਗੀ ਇੱਥੇ, ਕਰ ਲਓ ਜੋ ਮਰਜ਼ੀ।
ਉਹ ਮੈਨੂੰ ਤੇ ਆ ਕੇ ਇਹੋ ਦੱਸਿਆ ਬਸ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਹਿੰਦੇ ਮੈਂ ਸਿਖਾ ਦੂੰਗੀ ਦੋ ਕੁ ਮਹੀਨੇ ਤੱਕ ਉਹਨੂੰ, ਕੋਈ ਗੱਲ ਨਹੀਂ।
ਤੇ ਜੇ ਨਹੀਂ ਬਣਾਉਣੀ ਆਉਂਦੀ, ਇਹਦੇ ਵਿੱਚ ਕਿਹੜੀ ਕਿੰਨੀ ਕੁ ਆਖਰ ਆ ਗਈ ਆ? ਕਿਹੜੀ ਕਿੰਨੀ?
ਕਿਹੜੀ ਨਹੀਂ?
ਜੇ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤਾਂ ਮੰਮੀ ਬਣਾਉਂਦੇ ਹੁੰਦੇ ਸੀ।
ਉਹ ਮੰਮੀ ਨੇ ਤਾਂ ਮੇਰਾ ਛੇਤੀ ਵਿਆਹ ਕੀਤਾ ਸੀ ਕਿ ਚੱਲ ਵਿਆਹੁਟੀ।
ਵਿਓ-
ਥੱਲੇ ਰਹਿ ਜਾ।
ਬੋਲੋ।
ਤੂੰ
ਮੈਂ ਨਹੀਂ ਰਹਿਣਾ ਇੱਥੇ, ਸਿੱਖ ਆਉਂਗੀ ਮੈਂ ਉੱਥੇ।
ਉਹ ਸੰਦੀਪ, ਇਦਾਂ ਨਹੀਂ ਕਰੀਦਾ ਹੋਈਦਾ, ਨਿੱਕੀ ਨਿੱਕੀ ਗੱਲ ਤੋਂ ਨਾ ਰੁੱਸ ਕੇ ਬ- ਬਹਿ ਨਹੀਂ ਜਾਈਦਾ ਹੋਈਦਾ। ਬ- ਬ- ਸੰਦੀਪ, ਤੈਨੂੰ ਵੀ ਪਤਾ ਵਾ ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਖਰਚਾ ਪਤਾ ਕਿੰਨਾ ਹੋ ਜਾਂਦਾ ਵਾ।
ਮੈਂ ਗਿਆ ਨਾ ਚੇਤਾ ਭੁੱਲ ਗਿਆ।
ਬਾਹਰੋਂ ਮੰਗਾਵਾਂਗੇ, ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੁ ਚੰਗੀ ਹੁੰਦੀ ਹੈ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਚਲੋ ਜੀ।
ਲੋਕਾਂ ਖਾਂਦੇ ਹੀ ਆ।
ਇੱਕ ਮਿੰਟ।
ਔਰ ਰਿਮੋਟ ਰਿਮੋਟ।